ਵਾਲੇ ਆਏ ਹੋ, ਉਹਦੇ ਤੁਸੀਂ ਮਸਲਾ ਹੱਲ ਕਰਨ ਦੀ ਭਰੋਸਾ ਦਵਾਇਆ।
ਉਹਦੇ ਆਇਆ ਸੀ ਬਾਈ, ਕੋਸ਼ਿਸ਼ ਕੀਤੀ।
ਮਤਲਬ ਅਜੇ ਤੱਕ ਬੁੱਧਰਾਮ ਉਹ ਗੁੰਡਿਆਂ ਦੀ ਮਦਦ ਕਰੀ ਜਾਂਦਾ ਹੈ। ਸਾਡੇ ਕਿਸਾਨ ਤੇ ਗੱਡੀਆਂ ਚੜਾ ਕੇ ਉਹਦੀਆਂ ਦੋਨੇ ਲੱਤਾਂ ਤੋੜ, ਕੋਈ ਉਹ ਗ੍ਰਿਫਤਾਰ ਨਹੀਂ ਹੋਈ ਗੁੰਡੇ।
ਠੀਕ ਹੈ।
ਮਤਲਬ ਅਸੀਂ ਕੀ ਤੁਹਾਡੀ ਆਮ ਆਦਮੀ ਸਰਕਾਰ ਤੋਂ ਕੀ ਆਸ ਕਰਾਂ?
ਬਾਈ ਜੀ, ਮੈਂ ਤਾਂ ਉਹਦੇ ਆਇਆ ਸੀ, ਮੈਂ ਤਾਂ ਉਸੇ ਨਾਲ ਨਾਲ ਕੀਤਾ ਸੀ, ਮੈਨੂੰ ਉਸ ਤੋਂ ਬਾਅਦ ਤਾਂ ਨਹੀਂ ਪਤਾ ਤੁਸੀਂ ਕੀ ਗੱਲ ਹੋਈ ਜਾਂ ਨਹੀਂ ਹੋਈ। ਜਿਹੜੀ ਵੀ ਮੇਰੇ ਕੋਲੇ ਜੇ ਕੋਈ ਮਸਲਾ ਆਇਆ, ਮੈਂ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਵੀ ਜੇ ਕੋਈ ਦੱਸੋਗੇ ਮੇਰੇ ਵੱਲੋਂ ਤਾਂ ਕੋਈ ਇਹੋ ਜਿਹੀ ਗੱਲ।
ਨਹੀਂ, ਕੋਸ਼ਿਸ਼ ਤੁਸੀਂ ਕੈਬਨਿਟ ਚੋਂ ਮੁੱਖ ਨੁਮਾਇੰਦੇ ਹੋ, ਮਤਲਬ ਤੁਹਾਡੇ ਕੋਲ ਅਸੀਂ ਫਰਿਆਦ ਲੈ ਕੇ ਗਏ, ਅਜੇ ਤੱਕ ਤੇ ਕੋਈ ਅਜੇ ਗੁੰਡੇ, ਮਤਲਬ ਮਾਨਸਾ ਦੀ ਪੁਲਿਸ ਉਹਨਾਂ ਦੀ ਗੁੰਡਿਆਂ ਦੀ ਪਿੱਠ ਤੇ ਪੂਰੇ ਹੀ ਜੱਜ ਕੇ ਖੜੀ ਹੈ।
ਹਾਂ।
ਅਜੇ ਤੱਕ ਉਹ ਸਰਪੰਚ ਨੂੰ ਜਿਹੜੀ ਉਹਨੇ ਗੱਡੀ ਚੜਾਈ ਆ, ਉਹ ਗੱਡੀ ਦਾ ਨੰਬਰ ਹੈ 8080, CCTV ਚ ਆਇਆ, ਨਾ ਸਰਪੰਚ ਨਾ ਉਹਦੀ ਗੱਡੀ, ਸਾਰਾ ਕੁਝ।
ਕੀ ਕੀ ਹੈ ਜੀ? ਇਹ ਰੌਲਾ ਉੱਥੇ ਕੀ ਹੈ ਮੈਨੂੰ ਤਾਂ ਇਹ ਪਤਾ।
ਉੱਥੇ ਇੱਕ ਜ਼ਮੀਨ ਹੈ ਜੀ ਜੁਮਲਾ ਮੁਸ਼ਤਰਕ, ਉਹ ਮਾਲ ਵਿਭਾਗ ਦੇ ਮਹਿਕਮੇ ਦੇ ਕੁਛ ਅਧਿਕਾਰੀਆਂ ਦੀ ਅਣਗਹਿਲੀ ਕਾਰਨ ਉਹ 4 ਸਾਲਾਂ ਪੰਚਾਇਤ ਦੇ ਖਾਤੇ 'ਚ ਚਲੀ ਗਈ।
ਹਾਂ ਜੀ।
ਹਾਲਾਂਕਿ ਉਹ ਜ਼ਮੀਨ ਮਤਲਬ 70-75 ਸਾਲ ਤੋਂ ਕਿਸਾਨ ਉਹ ਕਾਬਜ਼ ਨੇ, ਤੇ ਉਸ ਜ਼ਮੀਨ ਨੂੰ ਲੈ ਕੇ ਮਤਲਬ ਲਗਾਤਾਰ ਮਤਲਬ ਬੁੱਧਰਾਮ ਉਹ ਗੁੰਡਿਆਂ ਦੀ ਭੂਮਾ ਵੀ ਇਹਦੀ ਮਦਦ ਕਰ ਰਿਹਾ।
ਚਲੋ ਉਹਦਾ ਰੱਖ ਲੈਂਦੇ ਹਾਂ ਜੀ ਪਾਰਟੀ ਕੋਲੇ ਵੀ ਇਹ ਗੱਲ ਗਲਤ ਹੋ ਰਹੀ ਹੈ।
ਤੇ ਹਾਂ, ਪਹਿਲਾ ਸਵਾਲ ਸੀ ਇਹ। ਦੂਜਾ ਸਵਾਲ ਹੈ ਚਿੱਪ ਵਾਲੇ ਮੀਟਰ।
ਜੀ।
ਤੁਸੀਂ ਕਿਸਾਨੀ ਘੋਲ 'ਚ ਵੀ ਗਏ ਹੋ ਵੀ ਅਸੀਂ ਵਿਰੋਧ ਕਰਦੇ ਹਾਂ, ਤੁਹਾਡੀ ਸਰਕਾਰ ਨੇ ਹੁਣ 2 ਲੱਖ ਮੀਟਰਾਂ ਨੂੰ ਮਤਲਬ ਮਨਜ਼ੂਰੀ ਦੇ ਦਿੱਤੀ।
ਹਾਂ, ਅਸੀਂ 600 ਯੂਨਿਟ ਬਿਜਲੀ ਦੇਤੀ ਬਾਈ ਜੀ, ਉਹਨਾਂ ਦਾ ਚਿੱਪਾਂ ਨਾਲ ਤਾਂ ਮਤਲਬ ਹੀ ਨਹੀਂ ਬਣਦਾ, ਜਦੋਂ ਬਿਜਲੀ ਦੇ ਦਿੱਤੀ ਹੈ।
ਨਹੀਂ, 600 ਨਹੀਂ, ਜਦੋਂ ਦੇਖੋ ਕੇਂਦਰ ਸਰਕਾਰ ਦਾ ਏਜੰਡਾ ਹੈ ਬਿਜਲੀ ਨੂੰ ਪ੍ਰਾਈਵੇਟ ਹੱਥਾਂ 'ਚ।
ਉਹ ਤਾਂ ਹੁਣ ਯਾਰ ਭਰਾ ਉਸ ਦਾ ਪਤਾ ਨਹੀਂ ਕੀ ਕੇਂਦਰ ਕੋਲੇ ਕੀ ਹੋਇਆ ਕਿ ਆਪਾਂ ਸਾਰੇ ਪੰਜਾਬ ਵਾਲੇ ਇਸ ਗੱਲ ਦੱਸਦੇ ਨੇ ਧੱਕਾ ਕਰ ਕਿਉਂਕਿ ਜਿਹੜੀ ਜੇ ਮੇਰੀ ਜਿਹੜੀ ਇਹਦੇ ਬਾਰੇ ਬਿਜਲੀ ਬੋਰਡ ਬਾਰੇ ਤਾਂ ਉਹਦਾ ਮੈਨੂੰ ਜਾਣਕਾਰੀ ਨਹੀਂ ਕਿੰਨੀ ਉਹ ਸਬਸਿਡੀ ਦਿੰਦੇ ਆ, ਕੀ ਦਿੰਦੇ ਆ, ਪਰ ਆਪਾਂ 600 ਯੂਨਿਟ ਬਿਜਲੀ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਕਿਸਾਨ ਹੈ, ਗਰੀਬ ਹੈ, ਉਹਨੂੰ ਦਿੰਦੇ ਆ ਆਪਾਂ।
ਨਹੀਂ, ਲੋਕਾਂ ਦੀ ਮਤਲਬ ਲੋਕਾਂ ਨਹੀਂ, 600 ਯੂਨਿਟ ਮਤਲਬ ਏਜੰਡਾ ਤਾਂ ਤੁਸੀਂ ਉਹਨਾਂ ਦਾ ਲਾਗੂ ਕਰ ਰਹੇ ਹੋ ਕੇਂਦਰ ਸਰਕਾਰ ਦਾ। ਜਦੋਂ 2 ਲੱਖ ਮੀਟਰ ਨੂੰ ਤੁਸੀਂ ਪੰਜਾਬ ਦੇ ਵਿੱਚ ਮਨਜ਼ੂਰੀ ਦਿੱਤੀ, ਏਜੰਡਾ ਤਾਂ ਉਹਨਾਂ ਦਾ ਪ੍ਰਾਈਵੇਟ ਵਾਲਾ ਲਾਗੂ ਹੋ ਗਿਆ।
ਨਹੀਂ, ਮੈਨੂੰ ਇਹ ਲੱਗੇ ਆ ਜਾਂ ਨਹੀਂ ਮਨਜ਼ੂਰੀ ਦਾ ਨਹੀਂ ਲੱਗਣੀ ਨਹੀਂ ਹੋ ਸਕਦਾ ਕਾਗਜ਼ਾਂ 'ਚ ਉਹਨਾਂ ਦੀ ਕੋਈ ਸਬਸਿਡੀ ਵਗੈਰਾ ਦਾ ਸਿਸਟਮ ਹੋਵੇ, ਜਿਵੇਂ ਅੱਗੇ ਬਿਜਲੀ ਬੋਰਡ ਤੋਂ ਬਦਲ ਕੇ PPS PPL ਕੀ ਉਹ ਰੱਖਤਾ ਹੈਗਾ। ਕਈ ਵਾਰੀ ਉਹ ਸਰਕਾਰਾਂ ਵੀ ਉਸ ਤਰ੍ਹਾਂ ਦਾ ਹੋ ਜਾਂਦੀਆਂ ਨੇ। ਹੋਰ ਦੱਸ ਦਿਓ ਬਾਈ ਜੀ ਜਿਹੜੀ ਤਾਂ ਬਾਈ ਜੀ।
ਤੇ ਅੱਗੇ ਸੈਲੋ ਸਾਰਾ ਪੰਜਾਬ ਲੜਿਆ, ਪੂਰੇ ਪੰਜਾਬ ਪੂਰੇ ਭਾਰਤ ਦੇ ਕਿਸਾਨ ਲੜੇ ਨੇ, ਉਹ ਕਾਨੂੰਨਾਂ ਨੂੰ ਵਾਪਸ ਕਰਾ ਕੇ ਆਏ ਆ।
ਹਾਂ ਹਾਂ,
ਤੇ ਅੱਜ ਪੰਜਾਬ ਸਰਕਾਰ ਨੇ ਉਹ ਸੈਲੋਆਂ ਨੂੰ ਫੇਰ ਮਨਜ਼ੂਰੀ ਦੇ ਦਿੱਤੀ।
ਨਹੀਂ ਜੀ, ਨਹੀਂ ਦਿੱਤੀ।
ਕਿਹਨੇ ਦਿੱਤੀ ਮਨਜ਼ੂਰੀ?
ਨਹੀਂ ਦਿੱਤੀ ਬਾਈ ਜੀ।
ਕਿਉਂਕਿ ਖੇਤੀ ਇੱਕ ਰਾਜ ਦਾ ਵਿਸ਼ਾ ਹੈਗਾ, ਹੋਰ ਮਤਲਬ ਪੰਜਾਬ ਸਰਕਾਰ ਤੋਂ ਬਿਨਾਂ ਉਹਨੂੰ ਮਨਜ਼ੂਰੀ ਕਿਹਨੇ ਦਿੱਤੀ?
ਨਹੀਂ ਨਹੀਂ ਬਾਈ ਜੀ, ਪਹਿਲਾਂ ਤੋਂ ਜਿਹੜੀ 15-16 ਤੋਂ ਚੱਲੀ ਆਉਂਦੀ ਆ ਉਹ ਆ ਜਿਹੜੀ ਮਨਜ਼ੂਰੀ ਦੀ ਗੱਲ ਆਈ ਸੀ, ਨਾਲ ਦੀ ਨਾਲ ਮੈਂ ਵੀ ਪੜ੍ਹ ਲਈ ਸੀ ਔਰ ਸੀਐਮ ਨੇ ਵੀ ਉਸ ਨੂੰ ਵਾਪਸ ਕਰਤਾ ਸੀ। ਇਹ ਕਿਵੇਂ ਹੋ ਸਕਦੀ? ਮੰਡੀ ਬੋਰਡ ਨੇ FCI ਦੇ ਰਾਹੀਂ ਫੂਡ ਸਪਲਾਈ, ਜਿਹੜਾ ਫੂਡ ਸਪਲਾਈ ਨੂੰ ਵੀ ਜਿਹੜਾ ਹੁੰਦਾ ਇਹਨੂੰ ਰੱਖਣ ਲਈ ਦਿੱਤਾ, ਇਹੋ ਜਿਹੀ ਗੱਲ ਆਈ ਸੀਗੀ, ਉਹਨੂੰ ਕਰਤਾ ਸੀ ਕੈਂਸਲ।
ਨਹੀਂ, ਦੇਖੋ ਮੰਤਰੀ ਸਾਹਿਬ, ਮਨਜ਼ੂਰੀ ਤਾਂ ਦਿੱਤੀ ਹੈ ਨਾ?
ਨਹੀਂ, ਕੈਂਸਲ ਕਰ ਦਿੱਤਾ ਬਾਈ ਜੀ। ਹੁਣ ਜੇ ਕਿਸੇ ਨੇ ਕਰ ਦਿੱਤਾ ਸੀਗਾ, ਉਹ ਤਾਂ ਫਿਰ ਕੈਂਸਲ ਕਰ ਦਿੱਤਾ ਤੁਸੀਂ।
ਨਹੀਂ, ਦੇਖੋ, ਕੈਂਸਲ ਉਦੋਂ ਹੋਇਆ ਹੈ ਜਦੋਂ ਲੋਕ ਸੰਘਰਸ਼ ਦੇ ਮੂਡ 'ਚ ਆ ਗਏ।
ਨਹੀਂ ਨਹੀਂ, ਦੂਜੇ ਦਿਨ ਬਾਈ ਜੀ ਮੈਂ ਤਾਂ ਆਪ ਚਿੱਠੀ ਮੰਗਾ ਲਈ ਸੀ।
ਨਹੀਂ ਨਹੀਂ ਨਹੀਂ, ਉਹ ਹਾਂ, ਚਲੋ ਚਲੋ
ਤੁਸੀਂ ਚਾਹੇ ਕਹਿ ਲਓ, ਇਹ ਨਹੀਂ ਮੈਂ ਕਹਿ ਸਕਦਾ, ਮੈਂ ਤਾਂ ਨਾਲ ਦੀ ਨਾਲ ਹੀ ਕਰਦਾ ਸੀ ਉਹ।
ਚਲੋ, ਅਗਲਾ ਸੀ ਖੇਤੀ ਨੀਤੀ। ਮਤਲਬ ਤੁਹਾਡੀ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਖੇਤੀ ਨੀਤੀ ਹੈ ਕਿਸਾਨਾਂ ਦੀ ਰਾਏ ਨਾਲ ਬਣਾਈ ਜਾਊਗੀ, ਜਥੇਬੰਦੀਆਂ ਦੀ ਰਾਏ ਨਾਲ ਜੇ ਬਣਾਈ ਜਾਊਗੀ। ਉਹ ਖੇਤੀ ਨੀਤੀ ਮਤਲਬ ਤੁਸੀਂ ਇੱਕ ਅਮਰੀਕਾ ਦੀ ਬੋਸਟਨ ਕੰਪਨੀ ਤੋਂ ਉਹਨੂੰ ਠੇਕਾ ਦਿੱਤਾ।
ਨਹੀਂ। ਨਹੀਂ, ਇਹ ਤੁਹਾਨੂੰ ਕੀ ਸਬੂਤ ਹੈ ਯਾਰ? ਐਵੇਂ ਕਰਨਾ ਨਾ ਨਾ, ਮੈਂ ਖੇਤੀਬਾੜੀ ਮੰਤਰੀ ਹਾਂ, ਇਹ ਜਮਾਂ ਹੀ ਨਹੀਂ ਹੋ ਸਕਦਾ।
ਬਿਲਕੁਲ ਸਬੂਤ ਅਸੀਂ ਦੇਵਾਂਗੇ ਬਿਲਕੁਲ।
ਨਹੀਂ ਬਾਈ ਜੀ, ਐਵੇਂ ਇਲਜ਼ਾਮ ਬਾਜੀ ਨੋ ਨੋ ਯਾਰ, ਇਸ ਗੱਲ ਦੀ ਮੈਂ ਇਸ ਗੱਲ ਕਰਦਾ ਨਹੀਂ ਬਾਈ ਜੀ, ਹੈ ਹੀ ਨਹੀਂ।
ਨਹੀਂ ਨਹੀਂ, ਇਲਜ਼ਾਮ ਨਹੀਂ ਹੈ। ਨਹੀਂ, ਇਲਜ਼ਾਮ ਕਿਉਂ ਲਾਵਾਂਗੇ
ਜਦੋਂ ਇਹ ਗੱਲ ਤਾਂ ਮੈਂ ਕਹਿੰਦਾ ਮੈਂ ਖੇਤੀਬਾੜੀ, ਮੇਰੀ ਗੱਲ ਸੁਣੋ, ਫਾਰਮਰਸ ਕਮਿਸ਼ਨ, ਖੇਤੀਬਾੜੀ ਯੂਨੀਵਰਸਿਟੀ ਦੇ ਕੁਝ ਲੋਕ ਉਹਨਾਂ ਤੋਂ ਲੈ ਕੇ ਤੁਹਾਡੋਂ ਵੀ ਰਾਇ ਲੈ ਕੇ ਉਹ ਖੇਤੀਬਾੜੀ ਨੀਤੀ ਚੱਲੀ ਜਾਂਦੀ ਸੀ, ਉਹਦੀ ਹੈ ਵੀ ਕੀ ਕਿਵੇਂ ਹੋਣਾ ਚਾਹੀਦਾ, ਬਹੁਤ ਵਧੀਆ ਹੋਊਗੀ
ਦੇਖੋ, ਜੇ ਤੁਸੀਂ ਦੇਖੋ, ਤੁਹਾਨੂੰ ਖੇਤੀ ਨੀਤੀ ਅਸੀਂ ਮੈਂ ਵੀ ਜਦੋਂ ਤੁਹਾਡੇ ਘਰੇ ਖੇਤੀ ਨੀਤੀ ਦਾ ਖਰੜਾ ਦੇ ਕੇ ਆਇਆ, ਸਾਡੀ ਜਥੇਬੰਦੀ ਵੱਲੋਂ, ਕਿਰਤੀ ਕਿਸਾਨ ਯੂਨੀਅਨ ਵੱਲੋਂ, ਉਗਰਾਹਾਂ ਵੱਲੋਂ, ਤਿੰਨ ਜਥੇਬੰਦੀਆਂ ਨੇ ਤੁਹਾਨੂੰ ਖੇਤੀ ਨੀਤੀ ਸਰਕਾਰ ਨੇ ਮੰਗੀ ਸੀ, ਅਸੀਂ ਦੇ ਕੇ ਵੀ ਆਏ।
ਜੀ। ਜੀ ਲੇਕਿਨ ਲਾਈਆਂ ਜੀ ਉਹਦੇ ਚ ਵੀ ਇਹਦੇ ਵੇਖੋ ਕੀ ਕੁਛ।
ਪਰ ਮਤਲਬ ਜੇ ਤੁਸੀਂ ਇਹਦਾ ਸਬੂਤ ਮੰਗਦੇ ਹੋ, ਅਸੀਂ ਸਬੂਤ ਵੀ ਦੇਵਾਂਗੇ, ਕਿਉਂਕਿ ਅਸੀਂ ਉਹਦਾ ਵਿਰੋਧ ਇਹ ਕਰਦੇ ਹਾਂ ਵੀ ਉਹ ਜਿਹੜੀ ਕੰਪਨੀ ਹੈ ਪ੍ਰਾਈਵੇਟ, ਉਹਨੇ ਜਿਹੜੇ ਆਪਦੇ ਗਿਣਤੀਆਂ ਮਿਣਤੀਆਂ ਲਾਉਣੀਆਂ ਅਮਰੀਕਾ ਨੂੰ ਦੇਖ ਕੇ ਲਾਉ,
ਭਾਈ ਜੀ ਮੈਂ ਅਮਰੀਕਾ ਨਾਲ ਸੰਬੰਧ ਹੀ ਨਹੀਂ, ਮੈਂ ਉਸੇ ਨਾਲ, ਮੈਨੂੰ ਕੀ ਅਮਰੀਕਾ ਨਾਲ, ਮੈਂ ਤਾਂ ਤੁਹਾਡਾ ਪੰਜਾਬ ਦਾ, ਮੇਰੇ 10 ਸਾਲ ਉਮਰ ਰਹਿੰਦੀ ਆ, 60 ਦੇ ਹੋਏ ਪਏ, 17 ਵਜੇ ਮੈਂ ਅਮਰੀਕਾ ਤੋਂ ਕੀ ਲੈਣਾ?
ਹਾਲਾਂਕਿ ਜਿੱਥੇ।